YouTube channel Mosam Punjab T V ਦੇ ਨਾਲ। ਦੋਸਤੋ, ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਤੁਹਾਡਾ Mosam Punjab T V YouTube channel ਦੇ। ਦੋਸਤੋ, ਅੱਜ ਸੋਲਾਂ ਅਤੇ ਸਤਾਰਾਂ ਤਰੀਕ ਦੇ ਮੌਸਮ ਦੀ ਜਿਹੜੀ ਤਾਜ਼ਾ ਅਪਡੇਟ ਉਹ ਤੁਹਾਡੇ ਨਾਲ ਥੋੜ੍ਹੀ ਸਾਂਝੀ ਕਰਨ ਲੱਗੇ ਹਾਂ ਕਿ ਕਿਹੋ ਜਿਹਾ ਮੌਸਮ ਰਹੂਗਾ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel Mosam Punjab T V ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਸ਼ੇਅਰ ਕਰਕੇ ਜ਼ਰੂਰ ਸਪੋਰਟ ਕਰਿਆ ਕਰੋ ਤਾਂ ਜੋ ਆਪਣੇ ਵਿਊ ਨੇ ਜਿਹੜੇ ਉਹ ਥੋੜ੍ਹੇ ਜਿਹੇ ਵੱਧ ਜਾਇਆ ਕਰਨ, ਇਸ ਕਰਕੇ ਸਪੋਰਟ ਤੁਹਾਡੀ ਮਿਲਦੀ ਰਹੇ। ਜੇਕਰ ਗੱਲ ਕਰੀਏ ਅੱਜ ਸੋਲਾਂ ਤਰੀਕ ਦਾ, ਤਾਂ ਮੌਸਮ ਜਿਹੜਾ ਉਹ ਬਿਲਕੁਲ ਸਾਫ਼ ਤੇ ਖੁਸ਼ਕ ਰਿਹਾ। ਤੁਸੀਂ ਦੇਖਿਆ ਵੀ ਹੋਊਗਾ, ਸਵੇਰ ਦੇ ਪਹਿਲੇ ਘੰਟਿਆਂ ਵਿੱਚ ਹਲਕੀ ਫੁਲਕੀ ਜਿਹੜੀ ਧੁੰਦ ਕੁਝ ਖੇਤਰਾਂ ਦੇ ਵਿੱਚ ਬਣੀ ਸੀ, ਜਿਵੇਂ ਕਿ ਅਸੀਂ ਪਿਛਲੇ ਦਿਨਾਂ ਤੋਂ ਦੱਸਦੇ ਆ ਰਹੇ ਹਾਂ। ਬਾਕੀ ਦੋਸਤੋ, ਮੌਸਮ ਹੈ ਜਿਹੜਾ ਉਹ ਆਮ ਤੌਰ ਤੇ ਖੁਸ਼ਕ ਇਸ ਕਰਕੇ ਰਿਹਾ ਕਿਉਂਕਿ ਅੱਜ ਉੱਤਰ ਪੱਛਮੀ ਹਵਾਵਾਂ ਵੀ ਘੱਟ ਚੱਲ ਰਹੀਆਂ ਸਨ ਤੇ ਹਵਾਵਾਂ ਦੀ ਗੱਲ ਕਰਦੇ ਹਾਂ ਤਾਂ ਰਲਵੀਆਂ ਮਿਲਵੀਆਂ ਹਵਾਵਾਂ ਸੀ ਜਿਹੜੀਆਂ ਅੱਜ ਆਪਾਂ ਨੂੰ ਦਿਨ ਵੇਲੇ ਦੇਖਣ ਨੂੰ ਮਿਲੀਆਂ। ਕੁਝ ਖੇਤਰਾਂ ਵਿੱਚ ਦੱਖਣ ਪੱਛਮੀ, ਕੁਝ ਦੇ ਵਿੱਚ ਦੱਖਣ ਪੂਰਬੀ, ਕੁਝ ਦੇ ਵਿੱਚ ਉੱਤਰ ਪੱਛਮੀ ਹਵਾਵਾਂ ਸੀ ਜਿਹੜੀਆਂ ਚੱਲਦੀਆਂ ਹੋਈਆਂ ਨਜ਼ਰ ਆਈਆਂ। ਤੇ ਮੌਸਮ ਜਿਹੜਾ ਆਮ ਤੌਰ ਤੇ ਕੱਲ੍ਹ ਨੂੰ ਵੀ ਇਸੇ ਤਰ੍ਹਾਂ ਦਾ ਰਹੂਗਾ, ਖੁਸ਼ਕ ਰਹੂਗਾ, ਹਵਾਵਾਂ ਵੀ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਜੇਕਰ ਲੰਘੀ ਰਾਤ ਦੇ ਤਾਪਮਾਨ ਦੀ ਗੱਲ ਕਰੀਏ ਤਾਂ ਸਭ ਤੋਂ ਜਿਹੜਾ ਠੰਡਾ ਇਲਾਕਾ ਫਰੀਦਕੋਟ ਰਿਹਾ, ਜਿੱਥੇ ਜ਼ੀਰੋ ਪੁਆਇੰਟ ਛੇ ਡਿਗਰੀ ਜਿਹੜਾ ਤਾਪਮਾਨ ਸੀ ਉਹ ਦਰਜ ਕੀਤਾ ਗਿਆ। ਤੇ ਬਾਕੀ ਖੇਤਰਾਂ ਦਾ, ਵੱਖ-ਵੱਖ ਖੇਤਰਾਂ ਦਾ, ਕਿਸੇ ਦਾ ਦੋ ਪੁਆਇੰਟ ਪੰਜ, ਕਿਸੇ ਦਾ ਤਿੰਨ ਪੁਆਇੰਟ ਚਾਰ, ਕਿਸੇ ਦਾ ਚਾਰ ਪੁਆਇੰਟ ਪੰਜ, ਕਿਸੇ ਦਾ ਪੰਜ ਪੁਆਇੰਟ ਛੇ, ਇਸ ਤਰ੍ਹਾਂ ਜਿਹੜਾ ਵੱਖ-ਵੱਖ ਖੇਤਰਾਂ ਦਾ ਜਿਹੜਾ ਜ਼ਿਲ੍ਹਿਆਂ ਦਾ ਤਾਪਮਾਨ ਸੀ ਉਹ ਰਿਹਾ। ਤੇ ਜੇਕਰ ਔਸਤਨ ਤਾਪਮਾਨ ਦੀ ਗੱਲ ਕਰੀਏ ਤਾਂ ਛੇ ਪੁਆਇੰਟ ਚਾਰ ਡਿਗਰੀ ਤੱਕ ਸਭ ਤੋਂ ਵੱਧ ਤਾਪਮਾਨ ਜਿਹੜਾ ਰਾਤ ਦਾ, ਲੰਘੀ ਰਾਤ ਆ ਜਿਹੜਾ ਉਸ ਦਾ ਰਿਹਾ। ਤੇ ਬਾਕੀ ਦੋਸਤੋ, ਅੱਜ ਵੀ ਇਸੇ ਤਰ੍ਹਾਂ ਤਾਪਮਾਨ ਜਿਹੜਾ ਉਹ ਜ਼ੀਰੋ ਪੁਆਇੰਟ ਪੰਜ ਡਿਗਰੀ ਜਾਂ ਛੇ ਡਿਗਰੀ ਤੋਂ ਲੈ ਕੇ ਛੇ ਪੁਆਇੰਟ ਸੱਤ ਡਿਗਰੀ ਜਾਂ ਛੇ ਪੁਆਇੰਟ ਸੱਤ ਪੁਆਇੰਟ ਜ਼ੀਰੋ ਡਿਗਰੀ ਤੱਕ ਜਿਹੜਾ ਵੱਖ-ਵੱਖ ਖੇਤਰਾਂ ਦਾ ਤਾਪਮਾਨ ਆ ਉਹ ਦਰਜ ਕੀਤਾ ਜਾਊਗਾ। ਤੇ ਕੱਲ੍ਹ ਨੂੰ ਜਿਹੜੀ ਧੁੰਦ ਆ ਉਹ ਸਵੇਰ ਦੇ ਸਮੇਂ ਤੱਕ ਆਪਾਂ ਨੂੰ ਦੇਖਣ ਨੂੰ ਮਿਲੂਗੀ। ਸਵੇਰੇ ਹਲਕੀ ਹਲਕੀ ਕੁਝ ਖੇਤਰਾਂ ਦੇ ਵਿੱਚ, ਕੁਝ ਦੇ ਵਿੱਚ ਥੋੜ੍ਹੀ ਜਿਹੀ ਇਹ ਧੁੰਦ ਆ ਜਿਹੜੀ ਸੰਘਣੀ ਹੋਊਗੀ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ ਕਿ ਸੋਲਾਂ ਤੇ ਸਤਾਰਾਂ ਤਰੀਕ ਨੂੰ ਸਵੇਰ ਦੇ ਪਹਿਲੇ ਘੰਟਿਆਂ ਵਿੱਚ ਧੁੰਦ ਆ ਜਿਹੜੀ ਉਹ ਪਊਗੀ। ਅੱਜ ਵੀ ਰਾਤ ਨੂੰ ਅੱਧੀ ਕੁ ਰਾਤ ਤੋਂ ਬਾਅਦ ਧੁੰਦ ਆ ਜਿਹੜੀ ਕੁਝ ਖੇਤਰਾਂ ਦੇ ਵਿੱਚ ਆਉਣੀ ਸ਼ੁਰੂ ਹੋ ਜੂਗੀ। ਸੋਲਾਂ ਤੇ ਸਤਾਰਾਂ ਤਰੀਕ ਨੂੰ ਜਿਹੜਾ ਇਹ ਧੁੰਦ ਦਾ ਮਾਹੌਲ ਆ ਆਪਾਂ ਨੂੰ ਦੇਖਣ ਨੂੰ ਮਿਲੂਗਾ। ਬਾਕੀ ਮੌਸਮ ਮੀਂਹ ਪੱਖੋਂ ਬਿਲਕੁਲ ਸਾਫ਼ ਤੇ ਖੁਸ਼ਕ ਹੈ, ਕਿਸੇ ਵੀ ਇਲਾਕੇ ਦੇ ਵਿੱਚ ਕੋਈ ਮੀਂਹ ਦੇ ਹਾਲਾਤ ਨਹੀਂ ਹੈਗੇ। ਤੇ ਬਾਕੀ ਦੋਸਤੋ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇੱਕ ਸਿਸਟਮ ਆਉਣਾ ਸੀ ਇੱਕੀ ਤੇ ਬਾਈ ਤਰੀਕ ਨੂੰ, ਉਹ ਹਜੇ ਟਲਦਾ ਹੋਇਆ ਨਜ਼ਰ ਆ ਰਿਹਾ। ਕਿਸੇ ਵੀ ਇਲਾਕੇ ਦੇ ਵਿੱਚ ਉਹ ਜਿਹੜਾ ਆਪਾਂ ਕਹਿ ਸਕਦੇ ਹਾਂ ਮੀਂਹ ਦੇ ਹਾਲਾਤ ਉਸ ਸਿਸਟਮ ਦੇ ਨਾਲ ਨਹੀਂ ਬਣਦੇ ਹੋਏ ਨਜ਼ਰ ਆ ਰਹੇ। ਉਹ ਸਿਸਟਮ ਅੱਗੇ ਲੰਘ ਚੁੱਕਿਆ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅਪਡੇਟ ਹੋਊਗੀ ਉਹ ਅਸੀਂ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਰਿਹਾ ਕਰਾਂਗੇ। ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਉਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਾਈ ਜਾਇਓ।
ਤੇ ਬਾਕੀ ਦੋਸਤੋ, ਜਿਹੜਾ ਆਪਣਾ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਜੀ ਦਾ ਮਰਨ ਵਰਤ ਚੱਲ ਰਿਹਾ, ਉਹ ਅੱਜ ਬਾਈਵੇਂ ਤੇਈਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਿਆ ਹੈ। ਤੇ ਉੱਥੇ ਵੀ ਵੱਧ ਤੋਂ ਵੱਧ ਪਹੁੰਚੋ ਤੇ ਉਹਨਾਂ ਦੀ ਸਪੋਰਟ ਦੇ ਲਈ ਹਾਜ਼ਰੀਆਂ ਲਵਾਓ ਤੇ ਜ਼ਰੂਰ ਉਹਨਾਂ ਦੀ ਸਪੋਰਟ ਦੇ ਵਿੱਚ, ਤਾਂ ਜੋ ਜਿਹੜੀ ਇਹ ਜੰਗ ਹੈ ਉਹ ਸਰਕਾਰਾਂ ਤੋਂ ਜਿੱਤੀ ਜਾ ਸਕੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਦੇ ਕੇ ਆਪਾਂ ਉਸ ਨੂੰ ਸਪੋਰਟ ਦਈਏ, ਵੱਧ ਤੋਂ ਵੱਧ ਉਹਨਾਂ ਦੇ ਨਾਲ ਜੁੜਿਓ, ਤਾਂ ਜੋ ਜਿੰਨੀਆਂ ਹੋਰ ਵੀ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਨੂੰ ਵੀ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਜਿਹੜੀ ਹੁਣ ਅੱਜ ਦੇ ਸਮੇਂ ਦੇ ਵਿੱਚ ਲੋੜ ਹੈ, ਤਾਂ ਹੀ ਇਹ ਜੰਗ ਹੈ ਜਿਹੜੀ ਜਿੱਤੀ ਜਾ ਸਕਦੀ ਹੈ। ਤੇ ਬਾਕੀ ਦੋਸਤੋ, ਮੌਸਮ ਦੇ ਪੱਖੋਂ ਜਿਹੜਾ ਇਹ ਦਿਨ ਨੇ ਆਮ ਤੌਰ ਤੇ ਖੁਸ਼ਕ ਤੇ ਸਾਫ਼ ਰਹਿਣਗੇ। ਧੁੰਦ ਦੀ ਜਿਹੜੀ ਸ਼ੁਰੂਆਤ ਆ ਉਹ ਹੋ ਚੁੱਕੀ ਹੈ। ਧੁੰਦ ਦਾ ਕਾਰਨ ਇੱਕ ਤਾਂ ਆਪਾਂ ਕਹਿ ਸਕਦੇ ਹਾਂ ਦਸੰਬਰ ਅੱਧਾ ਲੰਘ ਚੁੱਕਿਆ ਹੈ, ਕਿਉਂਕਿ ਅੱਜ ਸੋਲਾਂ ਕੱਲ੍ਹ ਸੋਲਾਂ ਤਰੀਕ ਹੋ ਚੁੱਕੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਧੁੰਦ ਦੇ ਦਿਨ ਨੇ ਇਹ ਅੱਗੇ ਵੀ ਸ਼ੁਰੂ ਹੋ ਜਾਂਦੇ ਨੇ ਅੱਧੇ ਕੁ ਦਸੰਬਰ ਤੋਂ, ਤਾਂ ਇਸ ਵਾਰ ਵੀ ਜਿਹੜਾ ਦਸੰਬਰ ਦੇ ਅੱਧ ਤੋਂ ਬਾਅਦ ਹੀ ਧੁੰਦ ਆ ਜਿਹੜੀ ਪੈਣੀ ਹੁਣ ਜ਼ਿਆਦਾ ਸ਼ੁਰੂ ਹੋਊਗੀ। ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਆ ਜਿਹੜੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਤੇ ਬਾਕੀ ਨਾਮ ਸਿਮਰਨ ਦਾ ਜਿਹੜਾ ਜਾਪ ਜ਼ਰੂਰ ਕਰਦੇ ਰਹੋ, ਕਿਉਂਕਿ ਸ਼ਹੀਦੀ ਪੰਦਰਵਾੜਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ, ਜਿਹੜਾ ਕਿ ਸ਼ਹੀਦੀ ਸਭਾ ਉਹ ਸ਼ੁਰੂ ਹੋ ਚੁੱਕੀ ਹੈ। ਇਸ ਕਰਕੇ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਹੋ ਸਕਦੇ ਹੋ ਨਾਮ ਸਿਮਰਨ ਵਾਹਿਗੁਰੂ ਦਾ ਜਾਪ ਜ਼ਰੂਰ ਕਰਦੇ ਰਿਹਾ ਕਰੋ ਸਵੇਰੇ ਸ਼ਾਮ, ਕਿਉਂਕਿ ਉਹਨਾਂ ਸ਼ਹੀਦਾਂ ਨੇ ਆਪਣੇ ਲਈ ਬਹੁਤ ਵੱਡੀਆਂ ਵੱਡੀਆਂ ਜਿਹੜੀਆਂ ਕੁਰਬਾਨੀਆਂ ਨੇ ਦਿੱਤੀਆਂ ਨੇ, ਤੇ ਉਹਨਾਂ ਨੂੰ ਪ੍ਰਣਾਮ ਸ਼ਹੀਦਾਂ ਨੂੰ ਸਾਡੇ ਵੱਲੋਂ। ਤੇ ਤੁਸੀਂ ਵੀ ਜ਼ਰੂਰ ਨਾਮ ਸਿਮਰਨ ਦੇ ਨਾਲ ਜੁੜਿਓ ਤੇ ਮੌਸਮ ਦੀ ਜਾਣਕਾਰੀ ਜਿਹੜੀ ਅਸੀਂ ਤੁਹਾਨੂੰ ਹਮੇਸ਼ਾ ਦਿੰਦੇ ਰਹਾਂਗੇ, ਜੁੜੇ ਰਹਾਂਗੇ। ਬਾਕੀ ਦੋਸਤੋ, ਸਵੇਰੇ ਸ਼ਾਮ ਜ਼ਰੂਰ ਨਾਮ ਸਿਮਰਨ ਦੇ ਨਾਲ ਜੁੜਿਓ ਤੇ ਹੋਰ ਕੋਈ ਵੀ ਅਪਡੇਟ ਆਉਂਦੀ ਹੈ ਮੌਸਮ ਦੇ ਬਾਰੇ ਤਾਂ ਅਸੀਂ ਜ਼ਰੂਰ ਸਾਂਝੀ ਕਰਾਂਗੇ। ਦਿਨ ਦੇ ਤਾਪਮਾਨ ਨੇ ਜਿਹੜੇ ਉਹ ਅਠਾਰਾਂ, ਉੱਨੀ ਜਾਂ ਵੀਹ ਡਿਗਰੀ ਦੇ ਆਸ-ਪਾਸ ਵੱਖ-ਵੱਖ ਖੇਤਰਾਂ ਦੇ ਜਿਹੜੇ ਦਰਜ ਕੀਤੇ ਜਾ ਰਹੇ ਨੇ, ਤੇ ਕੋਈ ਵੀ ਜਿਹੜਾ ਤਾਪਮਾਨ ਦੇ ਵਿੱਚ ਹਜੇ ਵਾਧਾ ਨਹੀਂ ਹੋਊਗਾ, ਹੁਣ ਤਾਪਮਾਨ ਘਟਣ ਦੇ ਵੱਲ ਹੀ ਜਾ ਰਿਹਾ। ਪੰਦਰਾਂ ਚੌਦਾਂ ਡਿਗਰੀ ਇਸ ਤਰ੍ਹਾਂ ਜਿਹੜਾ ਤਾਪਮਾਨ ਹੁਣ ਦਿਨਾਂ ਦਾ ਦਰਜ ਕੀਤਾ ਜਾਇਆ ਕਰੂਗਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਧੁੰਦ ਦਾ ਜ਼ੋਰ ਆ ਉਹ ਥੋੜ੍ਹਾ ਜਿਹਾ ਹੋਰ ਇਹਦੇ ਨਾਲ ਵੱਧ ਜਾਊਗਾ। ਸੋਲਾਂ ਤੇ ਸਤਾਰਾਂ ਤਰੀਕ ਨੂੰ ਜਿਹੜੀ ਧੁੰਦ ਆ ਥੋੜ੍ਹੀ ਜਿਹੀ ਸਵੇਰੇ ਸ਼ਾਮ ਦੇ ਸਮੇਂ ਹੋਊਗੀ। ਅਠਾਰਾਂ ਤਰੀਕ ਨੂੰ ਉੱਤਰ ਪੱਛਮੀ ਹਵਾਵਾਂ ਨੇ ਜਿਹੜੀ ਉਹ ਵਾਪਸੀ ਕਰ ਲੈਣਗੀਆਂ। ਬਾਕੀ ਜਿਹੜੀ ਵੀ ਤਾਪਮਾਨ ਜਿਹੜੇ ਆਪਾਂ ਸੈਟਲਾਈਟ ਦੇ ਮੁਤਾਬਕ ਜਾਣਕਾਰੀ ਹੈ ਉਹ ਰਾਤ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।